ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਤੇ ਅੱਜ ਆਪਾਂ ਫਰਾਕ ਬਣਾਵਾਂਗੇ। ਦੋ ਤੋਂ ਤਿੰਨ ਸਾਲ ਦੇ ਬੱਚੇ ਦੀ ਫਰਾਕ ਹੈ ਤੇ ਉਹ ਆਪਾਂ ਬਣਾਵਾਂਗੇ। ਮਤਲਬ ਕਿ ਅਗਲਾ ਪੱਲਾ ਲਾ ਲਓ, ਪਿਛਲਾ ਪੱਲਾ ਸੇਮ ਹੀ ਹੁੰਦੇ ਆ ਇਹਨਾਂ ਦੇ, ਕੋਈ ਐ ਨਹੀਂ ਹੁੰਦਾ ਵੀ ਅਗਲਾ ਪੱਲਾ ਜਾਂ ਪਿਛਲਾ ਸੇਮ ਹੁੰਦੇ। ਤੇ ਉਹ ਇੱਕ ਤਾਂ ਆਪਾਂ ਨੇ ਤਿਆਰ ਕਰ ਲਿਆ ਸੀ, ਮਤਲਬ ਕਿ ਦੋਵੇਂ ਪੱਲੇ, ਇੱਕ ਤਾਂ ਪੂਰਾ ਤਿਆਰ ਕਰ ਲਿਆ ਤੇ ਇੱਕ ਮੈਂ ਅੱਧਾ ਅੱਧਾ ਬਣਾ ਲਿਆ, ਉਹ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ। ਹਮ ਆਹ ਦੇਖੋ, ਤੇ ਇਹਦੇ ਮੈਂ ਕੁੰਡੇ ਥੋੜੇ ਜਿਹੇ ਪਾ ਲਏ, ਕਿਵੇਂ ਬਣਾਇਆ ਵਾ ਇੱਧਰ ਲਿਆ। ਤੇ ਆਹ ਦੇਖੋ, ਪਹਿਲਾਂ ਤਾਂ ਮੈਂ ਇਹ ਪੱਲਾ ਬਣਾਇਆ। ਹਮ ਇਹ ਤੁਹਾਨੂੰ ਦੱਸਾਂਗੀ ਮੈਂ, ਇਹਦਾ ਮੇਜਰਮੈਂਟ ਮੈਂ ਤੁਹਾਨੂੰ ਕੱਲ ਨੂੰ ਦਵਾਂਗੀ ਕਿੰਨੇ ਆਪਾਂ ਕੁੰਡੇ ਰੱਖੇ ਇਹਦੇ, ਕਿਉਂਕਿ ਹੁਣ ਕਾਫੀ ਵੀਡੀਓ ਫਿਰ ਲੰਬੀ ਹੋ ਜਾਣੀ ਆ। ਤੇ ਇੱਥੇ ਆਪਾਂ ਕਿਵੇਂ ਆਹ ਹੁਣ ਆਪਾਂ ਇਹ ਆਪਾਂ ਇੰਨਾ ਤਾਂ ਮੈਂ ਬਣਾ ਲਿਆ, ਦੇਖੋ ਆਹ ਮੈਂ ਤਿਆਰ ਕਰਿਆ ਵਾ। ਇੱਥੇ ਪੱਲਾ, ਸਿਰਫ ਇੱਥੇ ਕੁੰਡੇ ਪਾਏ ਆਪਾਂ ਨੇ, ਫਿਰ ਆਪਾਂ ਸਿੱਧਾ ਬਣਾਇਆ ਇਹ ਪੱਲਾ, ਮਤਲਬ ਕਿ ਜਿੰਨੇ ਆਪਾਂ ਇੱਥੇ ਰੱਖੇ ਸੀਗੇ ਬਸ ਸਿਰਫ ਡਿਜ਼ਾਈਨ ਪਾਇਆ। ਫਿਰ ਆਪਾਂ ਨੇ ਇਹ ਸਿਲਾਈ 'ਚ ਤਾਰ ਲਏ, ਕਿੰਨੀ ਸਿਲਾਈਆਂ ਪਾ ਕੇ ਤਾਰਿਆ ਤੁਹਾਨੂੰ ਕੱਲ ਦੱਸਾਂਗੇ, ਮਤਲਬ ਕਿ ਅਗਲੀ ਵੀਡੀਓ 'ਚ। ਤੇ ਫਿਰ ਇਹ ਬਾਂਹ ਨਾਲ ਤਿਆਰ ਕਰੀ ਆਪਾਂ ਨੇ। ਇਹ ਦੇਖੋ, ਇਹ ਬਾਂਹ ਮੈਂ ਇੰਨੀ ਬਣਾ ਲਈ ਜਿੰਨੀ ਕੁ ਆਪਾਂ ਨੂੰ ਚਾਹੀਦੀ ਸੀ ਇਹਦੇ ਬਰਾਬਰ। ਤੇ ਆ ਦੇਖੋ, ਹੁਣ ਆਪਾਂ ਇਹ ਇੰਨਾ ਇੰਨੀ ਚੀਜ਼ ਆਪਾਂ ਨੇ ਬਣਾ ਲਈ, ਇਹ ਬਾਂਹ ਬਣ ਗਈ ਆਪਣੀ ਇੰਨੀ, ਤੇ ਆਪਣਾ ਪੱਲਾ ਇੱਥੇ ਤੱਕ ਬਣ ਗਿਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀ। ਹੁਣ ਆਪਾਂ ਅੱਗੇ ਕਰਨਾ ਕੀ ਹੈ ਤੁਹਾਨੂੰ ਦੱਸਦੇ ਹਾਂ। ਆਹ ਜਿਵੇਂ ਆ ਜੋੜਿਆ ਵਾ ਇਹ, ਆਪਾਂ ਹੁਣ ਇਹ ਚੀਜ਼ ਬਣਾਵਾਂਗੇ ਇਹਦੀ, ਠੀਕ ਹੈ। ਤੇ ਆਹ ਦੇਖੋ, ਆਹ ਦੇਖੋ, ਇਹ ਪੱਲਾ ਆਪਾਂ ਨੇ ਤਾਰ ਲਿਆ ਸੀ ਨਾ, ਤੁਹਾਨੂੰ ਦੱਸਿਆ ਸੀ ਵੀ ਜਿੰਨਾ ਕੁ ਆਪਾਂ ਨੂੰ ਬਣਾਉਣਾ ਸੀ, ਕਿੰਨੀ ਸਿਲਾਈਆਂ ਪਾਈਆਂ ਨੇ, ਉਹ ਵੀ ਤੁਹਾਨੂੰ ਦੱਸਾਂਗੇ ਕੱਲ। ਹੁਣ ਇੱਥੇ ਤੱਕ ਵੀ ਹੁਣ ਇਹ ਤਾਰ ਲਿਆ। ਹੁਣ ਆਪਾਂ ਕਰਨਾ ਕੀ, ਇਹ ਆਪਣੀ ਬਾਂਹ ਜਿੰਨੀ ਆਪਾਂ ਲੋੜ ਸੀ ਆ ਬਣਾ ਲਈ। ਹੁਣ ਇਹਨੂੰ ਬਾਂਹ ਨੂੰ ਆਪਾਂ ਨੇ ਉਸ ਹਿਸਾਬ ਨਾਲ ਬਣਾਉਣਾ ਵੀ ਆਪਣਾ ਇਹ ਪੱਲਾ ਵੀ ਆ ਜਾਏ, ਜਾਂ ਤਾਂ ਆਪਾਂ ਸਿਲਾਈ 'ਚ ਤਾਰ ਲਵਾਂਗੇ ਇਹਨੂੰ, ਵੀ ਬਾਅਦ 'ਚ ਆਪਾਂ ਇਹ ਪੱਲੇ ਦੇ ਮੁਤਾਬਿਕ ਆਪਾਂ ਦੇਖ ਕੇ ਲਾਵਾਂਗੇ, ਠੀਕ ਆ। ਹੁਣ ਆਪਾਂ ਕੀ ਕਰਨਾ, ਇਹ ਕੁੰਡਿਆਂ 'ਚ ਨਾ ਦੋਆਂ ਦਾ ਇੱਕ ਕੁੰਡਾ ਬਣਾਉਣਾ। ਆ ਵੇਖੋ, ਪਹਿਲ ਪਹਿਲਾਂ ਤਾਂ ਇਹਦੇ ਕੁੰਡੇ 'ਚ ਹੀ ਪਾਵਾਂਗੇ ਆਪਾਂ, ਜਿਹੜੀ ਬਾਂਹ ਵਾਲੇ ਆਹ ਕੁੰਡੇ ਆ, ਇੱਕ ਕੁੰਡਾ ਆਪਾਂ ਇਹਦੇ 'ਚ ਪਾ ਲਾਂਗੇ, ਇਹਦੇ ਅਟੈਚ ਹੋ ਜਾਣਗੇ ਨਾ। ਆ ਦੇਖੋ, ਆਪਾਂ ਨੇ ਆ ਦੋਵਾਂ ਦਾ ਆਪਾਂ ਨਾ ਇੱਕ ਕਰ ਦੇਣਾ। ਆ ਦੇਖੋ, ਜੇ ਆਪਾਂ ਨੂੰ ਬਾਹਲਾ ਲੱਗੇ ਵਿੱਚ ਨੂੰ ਆਪਾਂ ਇੱਕ ਕੁੰਡਾ ਸਿੰਗਲ ਵੀ ਆਪਾਂ ਪਾ ਸਕਦੇ ਹਾਂ, ਜੇ ਆਪਾਂ ਨੂੰ ਲੱਗੇ ਵੀ ਕੋਈ ਟਾਈਟ ਵੀ ਜਿਵੇਂ ਧਾਗਾ ਕੋਈ ਬਰੀਕ ਹੁੰਦਾ ਤੇ ਇੱਕ ਅੱਧਾ ਕੁੰਡਾ ਆਪਾਂ ਸਿੰਗਲ ਵੀ ਪਾ ਸਕਦੇ ਹਾਂ। ਔਰ ਆਪਾਂ ਨੇ ਦੋਵਾਂ ਦਾ ਇੱਕ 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 ਕੁੰਡਾ ਬਣਾ ਕੇ ਫਿਰ ਨੀਡਲ 'ਚ ਪਾਣਾ ਆਪਣੇ। ਆਹ ਦੇਖੋ, ਦੋਵਾਂ ਦਾ ਇੱਕ, ਠੀਕ ਹੈ।
ਇੰਨੀ ਕੁ ਬਾਂਹ ਬਣਾ ਕੇ ਜਿੰਨੀ ਆਪਣੀ ਲੋੜ ਹੈ, ਫਿਰ ਆਪਾਂ ਅਟੈਚ ਕਰਨੇ ਇਹ ਪੱਲੇ ਬਾਂਹ ਦੇ ਨਾਲੇ, ਠੀਕ ਹੈ। ਇੱਥੇ ਮੈਂ ਇੱਕ ਸਿੰਗਲ ਵੀ ਪਾ ਰਹੀ ਹਾਂ, ਕਿਉਂਕਿ ਮੈਂ ਪਿਛਲੇ ਉਹਦੇ ਪੱਲੇ 'ਚ ਵੀ ਪਾਇਆ ਹੋਇਆ ਸੀ, ਵਿੱਚ ਨੂੰ ਇੱਕ ਅੱਧਾ ਮੈਂ ਕੁੰਡਾ ਸਿੰਗਲ ਪਾ ਤਿਆ ਸੀ ਤੇ ਬਾਕੀ ਕੁੰਡੇ ਮੈਂ ਦੋਆਂ ਦਾ ਇੱਕ ਬਣਾ ਕੇ ਪਾ, ਮੈਂ ਤਾਂ ਪਾ ਤਿਆ, ਮੈਂ ਕਿਹਾ ਬਰੀਕ ਉੱਨ ਬਾਹਲਾ ਵੀ ਇਥੋਂ ਜਿਵੇਂ ਵਲ ਪੈਂਦੇ ਆ ਵੀ ਟਾਈਟ ਨਾ ਹੋ ਜੇ ਇਹ frock. ਉਹ ਆਪਣੇ ਹਿਸਾਬ ਨਾਲ ਜਿਵੇਂ ਜਿਵੇਂ ਆਪਾਂ ਨੂੰ ਠੀਕ ਲੱਗਦਾ, ਉੱਨ ਮੋਟੀ ਆ ਜਾਂ ਬਰੀਕ ਆ, ਥੋੜਾ ਜਿਹਾ ਆਪਾਂ ਕੁੰਡਿਆਂ 'ਚ ਕਰ ਲੈਂਦੇ ਹਾਂ। ਚਲੋ ਆਪਾਂ ਮੈਂ ਨਾ ਦੋਆਂ ਦਾ ਇੱਕ ਬਣਾ ਕੇ ਆਹ ਕੁੰਡੇ ਨੀਡਲ 'ਚ ਪਾ ਦਾਂ, ਫਿਰ ਤੁਹਾਨੂੰ ਦੱਸਦੀ ਹਾਂ, ਦਿਖਾਨੀ ਆ ਵੀ ਅੱਗੇ ਆਪਾਂ ਨੇ ਕੀ ਕਰਨਾ, ਠੀਕ ਹੈ। ਆ ਦੇਖੋ, ਮੈਂ ਇੱਥੇ ਦੋਆਂ ਦਾ ਇੱਕ ਇੱਕ ਕੁੰਡਾ ਮਤਲਬ ਕਿ ਬਣਾ ਕੇ ਪਾਤਾ, ਵਿੱਚ ਨੂੰ ਮੈਂ ਸਿੰਗਲ ਕੁੰਡਾ ਵੀ ਪਾਇਆ ਇਹ, ਹਨਾ। ਚਲ ਵੈਸੇ ਵੀ ਇੱਥੋਂ ਟਾਈਟ ਨਾ ਹੋ ਜੇ ਕੁਛ, ਜਿਵੇਂ ਮੇਰੇ ਇਹ ਧਾਗਾ ਬਰੀਕ ਹੈ ਨਾ, ਇਸ ਕਰਕੇ ਕੋਈ ਦਿੱਕਤ ਨਹੀਂ। ਤੇ ਹੁਣ ਆਪਾਂ ਇਹ ਸਾਰੀ ਅੱਗੇ ਕਰ ਲਾਂਗੇ ਨੀਡ। ਆ ਜਿਹੜਾ ਜਦੋਂ ਆਪਾਂ ਪੱਲਾ ਇਹ ਮਤਲਬ ਕਿ ਕੁੰਡਾ ਚੜਾਉਂਦੇ ਹਾਂ, ਜਿਹੜਾ ਇਹਦਾ ਕੁੰਡਾ ਸੀਗਾ ਇਸ ਤੇ, ਉਹਦੇ ਵਿੱਚ ਆਪਾਂ ਨੇ ਪਹਿਲਾਂ ਇੱਕ ਕੁੰਡਾ ਪਾਣਾ, ਕਿਉਂਕਿ ਅਟੈਚ ਹੋ ਜਾਣਗੇ। ਆ ਦੇਖੋ, ਐਵੇਂ ਕਰਕੇ ਹੁਣ ਸਾਰੇ ਆਪਾਂ ਅੱਗੇ ਕਰ ਲਾਂਗੇ। ਇਹ ਆਪਾਂ ਵੇਟ ਥੱਲੇ ਵੀ ਲਾਣਾ ਆਪਾਂ ਨੇ ਵੇਟ ਨਾ। ਇਹ ਚੀਜ਼ ਆਪਾਂ ਇੱਥੇ ਇਹਨੂੰ ਬਾਅਦ ਚ ਲਾਵਾਂਗੇ ਇੱਥੇ, ਠੀਕ ਹੈ। ਇਹ ਆਪਾਂ ਜਿਵੇਂ ਆ ਸਿੰਪਲ ਬਣਾਈ ਹੋਈ ਹੈ ਚੀਜ਼, ਇਹ ਆਪਾਂ ਅੱਠ ਨੰਬਰ ਤੇ ਬਣਾ ਰਹੇ ਹਾਂ। ਜਦੋਂ ਆਪਾਂ ਡਿਜ਼ਾਈਨ ਪਾਉਂਦੇ ਆ, ਉਦੋਂ ਮੈਂ ਸਾਢੇ ਦਸ ਨੰਬਰ ਤੇ ਕਰਿਆ ਹੋਇਆ। ਹੁਣ ਮੈਂ ਅੱਠ ਨੰਬਰ ਤੇ ਅਜੇ ਮੇਰੇ ਆਹ ਗੈਪ 'ਚ ਦੇਖੋ, ਹਨਾ। ਹੁਣ ਆਪਾਂ ਇੱਥੇ ਦੋ ਸਲਾਈਆਂ ਚਲਾ ਲਾਂਗੇ, ਠੀਕ ਹੈ। ਇੱਕ ਸਲਾਈ ਚਲਾ ਲਈ, ਇੱਕ ਹੋਰ ਚਲਾਵਾਂਗੇ ਆਪਾਂ, ਠੀਕ ਹੈ। ਆ ਦੇਖੋ, ਇੱਥੇ ਆਪਣਾ ਇਹ ਪੱਲਾ ਅਟੈਚ ਹੋ ਗਿਆ ਇਹਦੇ ਨਾਲ। ਹੁਣ ਆਪਾਂ ਕੀ ਕਰਨਾ, ਹੁਣ ਇਹਦੇ ਤੇ ਆਪਾਂ ਪਾਵਾਂਗੇ ਡਿਜ਼ਾਈਨ। ਜਿਵੇਂ ਆਪਾਂ ਉੱਪਰ ਆਹ ਦੇਖੋ, ਇੱਥੇ ਇੱਥੇ ਡਿਜ਼ਾਈਨ ਪਾਇਆ, ਇਹ ਆਪਾਂ ਹੁਣ ਪਾਵਾਂਗੇ, ਠੀਕ ਆ, ਕਾਰਡ ਨਾਲ। ਤੇ ਆਹ ਦੇਖੋ, ਇਹ ਆਪਣਾ ਕਾਰਡ ਆਪਾਂ ਇਹਨੂੰ ਇੱਕ ਨੰਬਰ ਤੇ ਕਰਾਂਗੇ। ਕਾਰਡ ਆਪਾਂ ਨੇ ਸਿੱਧਾ ਰੱਖਣਾ ਇੱਕ ਨੰਬਰ ਦੇ, ਆ ਦੇਖੋ, ਠੀਕ ਹੈ। ਤੇ ਹੁਣ ਆਪਾਂ ਕਰਨਾ ਕੀ ਹੈ, ਇਹ ਆਪਣਾ ਇਹਨੂੰ ਬਟਨ ਨੂੰ ਆਪਾਂ ਦੋ ਨੰਬਰ ਤੇ ਕਰ ਲਾਂਗੇ ਤੇ ਆਪਾਂ ਹੁਣ ਇੱਧਰ ਲਿਆਵਾਂਗੇ ਇਹ ਦਸ ਨੰਬਰ ਤੇ, ਸਾਢੇ ਦਸ। ਆਹ ਦੇਖੋ, ਕਿਉਂਕਿ ਆਪਣਾ ਇੱਥੇ ਡਿਜ਼ਾਈਨ ਪਊਗਾ ਨਾ, ਫਿਰ ਦੋ ਡਬਲ ਹੋ ਜਾਂਦਾ ਧਾਗਾ।
ਠੀਕ ਹੈ, ਆਪਣੇ ਹੁਣ ਇੱਥੇ ਆਪਣੇ ਤੀਸਰੀ ਸਿਲਾਈ ਸੀਗੀ। ਆ ਦੇਖੋ, ਠੀਕ ਹੈ। ਹੁਣ ਕੀ ਕਰਾਂਗੇ ਆਪਾਂ ਇਹ ਧਾਗਾ, ਹੁਣ ਇਹ ਆਪਾਂ ਧਾਗਾ ਲਾਵਾਂਗੇ ਇੱਧਰ, ਇਹ ਦੇਖੋ, ਇਹ ਲਾ ਕੇ ਇਹ ਵਿੱਚ ਵਾਲਾ ਬਟਨ ਆਪਾਂ ਦੱਬ ਦਾਂਗੇ। ਹੁਣ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਜਾਏਗਾ। ਠੀਕ ਹੈ, ਹੁਣ ਆਪਾਂ ਇੱਥੇ ਪਾਵਾਂਗੇ ਡਿਜ਼ਾਈਨ। ਠੀਕ ਹੈ, ਤੁਹਾਨੂੰ ਥੋੜਾ ਇੰਨਾ ਕੁ ਬਣਾ ਕੇ ਜਿਹੜਾ ਆਪਣਾ ਇਹ ਡਿਜ਼ਾਈਨ ਪਾਇਆ ਹੋਇਆ ਪੱਲੇ 'ਚ ਆ, ਤੁਹਾਨੂੰ ਬਣਾ ਕੇ ਇੱਥੇ ਤੱਕ ਦੱਸਦੀ ਹਾਂ, ਦਿਖਾਨੀ ਆ ਫਿਰ। ਠੀਕ ਹੈ, ਇੱਥੇ ਕੋਈ ਆਪਾਂ ਕੁੰਡਾ ਘਟਾਉਣਾ ਵਧਾਉਣਾ ਕੁਛ ਨਹੀਂ ਹੈਗਾ, ਐਵੇਂ ਬਣਾਉਣਾ ਆਪਾਂ ਨੇ। ਆ ਦੇਖੋ, ਆਪਣਾ ਇੱਥੇ ਨਾ ਡਿਜ਼ਾਈਨ ਕੰਪਲੀਟ ਹੋ ਗਿਆ। ਜਿੰਨੀ ਆਪਾਂ ਨੂੰ ਸਿਲਾਈਆਂ ਚਾਹੀਦੀ ਸੀਗੀਆਂ ਉਨੀ ਆਪਣੀਆਂ ਬਣ ਗਈਆਂ ਇੱਥੇ। ਠੀਕ ਹੈ, ਬਾਕੀ ਤੁਹਾਨੂੰ ਦੱਸਾਂਗੇ, ਕੱਲ ਨੂੰ ਦੱਸਾਂਗੇ, ਮਤਲਬ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਵੀ ਕਿੰਨੀ ਮੈਂ ਸਿਲਾਈਆਂ ਪਾਈਆਂ ਨੇ। ਤੇ ਹੁਣ ਆਪਾਂ ਕਰਨਾ ਕੀ ਹੈ, ਇਹ ਸਾਰੇ ਕੁੰਡੇ ਆਪਾਂ ਨੇ ਤਾਰ ਲੈਣੇ ਸਿਲਾਈ 'ਚ, A to Z ਸਾਰੇ ਕੁੰਡੇ ਆਪਾਂ ਹੁਣ ਸਿਲਾਈ 'ਚ ਤਾਰਾਂਗੇ। ਫਿਰ ਤੁਹਾਨੂੰ ਅੱਗੇ ਦੱਸਦੀ ਹਾਂ ਵੀ ਆਪਾਂ ਨੇ ਕਿਵੇਂ ਦੁਬਾਰੇ ਕੁੰਡਿਆਂ ਚੜਾਉਣੇ ਨੇ ਮਸ਼ੀਨ ਤੇ। ਠੀਕ ਹੈ, ਹੁਣ ਆਪਾਂ ਸਾਰੇ ਇਕੱਠੇ ਇੱਕ ਸਿਲਾਈ 'ਚ ਤਾਰ ਲਾਂਗੇ ਨਾ। ਆਹ ਦੇਖੋ, ਆਪਾਂ ਨੇ ਇੱਕ ਸਿਲਾਈ 'ਚ ਸਾਰੇ ਆਹ ਕੁੰਡੇ ਤਾਰ ਲਏ। ਤੇ ਤੁਹਾਨੂੰ ਇੱਕ ਗੱਲ ਦੱਸਦਾ ਮੈਂ, ਜਦੋਂ ਆਪਾਂ ਪੱਲਾ ਜੋੜਨਾ ਨਾ, ਆਪਾਂ ਨੇ ਬਾਜੂ ਜਿਹੜੀ ਆ ਬਾਂਹ ਬਣਾਈ ਹੈ ਇੱਧਰਲੀ ਸਾਈਡ ਰੱਖਣੀ ਹੈ। ਪੱਲਾ ਆਪਾਂ ਇੱਧਰਲੀ ਸਾਈਡ ਜੋੜਾਂਗੇ। ਜਦੋਂ ਆਪਾਂ ਇੱਥੋਂ ਸ਼ੁਰੂ ਕਰਾਂਗੇ, ਬਾਂਹ ਇੱਧਰ ਰੱਖਾਂਗੇ ਜਿਹੜੀ ਬਣਾਈ ਹੋਈ ਹੈ, ਪੱਲਾ ਇੱਧਰ ਰੱਖਾਂਗੇ। ਜਦੋਂ ਆਪਾਂ ਹੁਣ ਇਹ ਇਕੱਠਾ ਜੋੜ ਇਹ ਵੀ ਜੋੜਾਂਗੇ, ਹੁਣ ਦੇਖਿਓ ਦੂਜਾ ਵੀ, ਇਹ ਬਾਂਹ ਇੱਧਰ ਆ ਜਾਊਗੀ, ਪੱਲਾ ਇੱਧਰ, ਦੂਜੇ ਪੱਲੇ ਦੇ ਉਹਦੀ ਬਾਂਹ ਇੱਥੇ ਆਊਗੀ, ਜਿਹੜੀ ਇਹ ਚੀਜ਼ ਉਹ ਇੱਧਰ ਆ ਜਾਊਗੀ। ਐਵੇਂ ਆਪਾਂ ਨੇ ਇਹ ਰੱਖਣਾ। ਕਈ ਵਾਰ ਵੀ ਥੋੜਾ ਇਹ ਇਹ ਆਪਣੀ ਬਾਂਹ ਆਪਾਂ ਇੱਧਰ ਨੀ ਸਾਈਡ ਕਰਨੀ ਵੀ ਪੱਲਾ ਆਪਾਂ ਇੱਧਰ ਕਰ ਦਾਂਗੇ ਨਾ। ਠੀਕ ਹੈ, ਹੁਣ ਜਦੋਂ ਆਪਾਂ ਇੱਥੇ ਉਹ ਕਰਿਆ, ਆਪਾਂ ਦੋਵਾਂ ਦਾ ਇੱਕ ਬਣਾਇਆ ਨਾ ਕੁੰਡਾ, ਇੱਥੇ ਆਪਾਂ ਨੇ ਉੱਪਰ ਗਲਾ ਬਣਾਉਣਾ। ਹੁਣ ਇਕੱਠੇ ਪੱਲੇ ਜੋੜਨੇ ਨੇ ਦੋਏ, ਮਤਲਬ ਕਿ ਚਾਰ ਚੀਜ਼ਾਂ ਹੋ ਗਈ, ਬਾਜੂ ਦੋ ਬਾਜੂ ਹੋ ਗਈ, ਦੋ ਪੱਲੇ ਹੋ ਗਏ। ਤੇ ਇੱਥੇ ਆਪਾਂ ਨੇ ਹੁਣ ਤਿੰਨ ਕੁੰਡਿਆਂ ਦਾ, ਆ ਦੇਖੋ, ਹੁਣ ਤਿੰਨ ਕੁੰਡਿਆਂ ਦਾ ਆਪਾਂ ਨੇ ਆ ਇੱਕ ਕੁੰਡਾ ਬਣਾਉਣਾ। ਇੱਥੇ ਆਪਾਂ ਤਿੰਨਾਂ ਦਾ ਇੱਕ ਬਣਾਵਾਂਗੇ।
ਇਹ ਆਪਣਾ ਗਲੇ ਵਾਸਤੇ ਆ ਕੁੰਡੇ, ਜਿਹੜੇ ਆਪਾਂ ਨੇ ਦੋ ਦਾ ਇੱਕ ਕਰਿਆ, ਉਹ ਆਪਾਂ ਜਿਵੇਂ ਵਲ ਪਾਉਂਦੇ ਹੁੰਦੇ ਆ frock 'ਚ, ਉਹ ਉਹ ਚੀਜ਼ ਬਣੇਗੀ, ਠੀਕ ਹੈ। ਇੱਥੇ ਆਪਣੇ ਕੁੰਡੇ ਕਾਫੀ ਹੋ ਜਾਂਦੇ ਆ ਨਾ ਇਕੱਠੇ ਪੱਲੇ ਜੋੜ ਕੇ, ਇੱਥੇ ਆਪਾਂ ਨੂੰ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ। ਆਹ ਦੇਖੋ, ਠੀਕ ਹੈ। ਇਹ ਸਾਰੇ ਆਪਾਂ ਚੜਾ ਕੇ ਕੁੰਡੇ, ਇਹਦੇ ਵੀ ਚੜਾ ਕੇ ਜਿਹੜਾ ਦੂਜਾ ਪੱਲਾ, ਇਹ ਵਾਲਾ ਪੱਲਾ, ਇਹਦੇ ਵੀ ਫਿਰ ਨਾਲ ਲੱਗਦੇ ਆਪਾਂ ਇੱਥੇ ਕੁੰਡੇ ਉਹਦੇ ਨਾਲ ਐਵੇਂ ਚੜਾ ਦਾਂਗੇ। ਸਾਰੇ ਆਪਾਂ ਨੂੰ ਇਕੱਠੇ ਚੜਾਉਣੇ ਨੇ, ਤਿੰਨਾਂ ਦਾ ਇੱਕ ਇੱਕ ਕੁੰਡਾ ਕਰਕੇ, ਠੀਕ ਹੈ। ਫਿਰ ਤੁਹਾਨੂੰ ਕੁੰਡੇ ਪਾ ਦਾਂ ਮੈਂ, ਫਿਰ ਆਪਾਂ ਤੁਹਾਨੂੰ ਦਿਖਾਨੀ। ਅੱਛਾ, ਆਹ ਦੇਖੋ, ਆਪਾਂ ਨੇ ਇੱਥੇ ਤਿੰਨਾਂ ਦਾ ਇੱਕ ਇੱਕ ਕੁੰਡਾ ਬਣਾ ਲਿਆ, ਦੋਏ ਪੱਲੇ ਆਪਾਂ ਚੜਾ ਦੇ। ਆ ਦੇਖ, ਇਹਦੀ ਵੀ ਬਾਜੂ, ਠੀਕ ਹੈ। ਇੱਥੇ ਆਪਾਂ ਪਹਿਲਾਂ ਇੱਕ ਸਿਲਾਈ ਲੱਗ ਗਈ ਤੇ ਆਪਾਂ ਪੰਦਰਾਂ ਸਿਲਾਈਆਂ ਇੱਥੇ ਚਲਾ ਲਈਏ। ਨਹੀਂ, ਆਪਾਂ ਇਹਨੂੰ ਅੱਠ ਨੰਬਰ ਤੇ ਬਣਾਵਾਂਗੇ ਤੇ ਜ਼ਿਆਦਾ ਬਰੀਕ ਹੈ ਨਾ ਉੱਨ, ਠੀਕ ਹੈ। ਇੱਕ ਆਪਾਂ ਚਲੋ ਐਕਸਟਰਾ ਇੱਕ ਨੌਂ ਨੰਬਰ ਤੇ ਲਾ ਲਈ, ਕਿਉਂਕਿ ਭਾਰੀ ਉਹ ਵੀ ਕੁੰਡੇ ਨਹੀਂ ਉਹ ਹੁੰਦੇ, ਇਸ ਕਰਕੇ ਤੇ ਤੇ ਆਪਾਂ ਅੱਠ ਨੰਬਰ ਤੇ ਬਣਾ ਲਾਂਗੇ। ਦੋ, ਤਿੰਨ, ਚਾਰ, ਪੰਜ। ਦੇਖੋ, ਆ ਪੰਦਰਾਂ ਸਿਲਾਈਆਂ ਆਪਾਂ ਨੇ ਇੱਥੇ ਲਾ ਲਈਆਂ। ਹੁਣ ਆਪਾਂ ਕਰਨਾ ਕੀ ਹੈ, ਆਪਾਂ ਇੱਥੇ ਫੇਰ ਦੋਆਂ ਦਾ ਗੈਪ ਪਾ ਕੇ ਇੱਕ ਨੀਡਲ ਖਾਲੀ ਕਰਾਂਗੇ। ਆ ਦੇਖੋ, ਠੀਕ ਆ, ਆਪਾਂ ਨੇ ਦੋਵਾਂ ਦਾ ਗੈਪ, ਮਤਲਬ ਕਿ ਦੋ ਇੱਕ ਦਾ ਆਪਾਂ ਨੇ ਇੱਥੇ ਜਾਲੀ ਬਣਾਵਾਂਗੇ ਆਪਾਂ। ਇਹ ਜਿਹੜੇ ਖਾਲੀ ਕਰੇ ਉਹਨੂੰ ਪਿੱਛੇ ਕਰ ਦਾਂਗੇ, ਕਈ ਵਾਰ ਅੱਗੇ ਆ ਜਾਂਦੀਆਂ, ਇਹ ਰਹਿ ਜਾਂਦੀਆਂ। ਦੇਖੋ, ਤੇ ਆਪਾਂ ਇੱਕ ਸਿਲਾਈ ਚਲਾਵਾਂਗੇ ਪਹਿਲਾਂ, ਫੇਰ ਹੁਣ ਇਹਨਾਂ ਨੂੰ ਅੱਗੇ ਕਰਾਂਗੇ। ਠੀਕ ਹੈ, ਚੱਲੀਏ। ਹੁਣ ਆਪਾਂ ਫੇਰ ਪੰਦਰਾਂ ਸਿਲਾਈਆਂ ਚਲਾਵਾਂਗੇ। ਦੋ ਇਹ ਹੋ ਗਈਆਂ ਐਕਸਟਰਾ, ਤੀਹ, ਦੋ ਬੱਤੀ ਸਿਲਾਈਆਂ ਹੋ ਜਾਣੀਆਂ ਆਪਣੀਆਂ। ਠੀਕ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੇਖੋ, ਠੀਕ ਆ, ਬੱਤੀ ਹੋ ਗਈਆਂ ਆਪਣੀਆਂ, ਕਿ ਦੋ ਇਹ ਐਕਸਟਰਾ ਹੋ ਗਈਆਂ ਸਿਲਾਈਆਂ ਤੇ ਪੰਦਰਾਂ ਪੰਦਰਾਂ ਇਹ ਹੋ ਗਏ। ਠੀਕ ਹੈ, ਹੁਣ ਆਪਾਂ ਇਹਨੂੰ ਇੱਥੇ ਹੀ ਬੰਦ ਕਰ ਲਾਂਗੇ। ਤੁਸੀਂ ਸਿਲਾਈਆਂ ਤੇ ਤਾਰ ਕੇ ਬੰਦ ਕਰਨਾ, ਠੀਕ ਹੈ, ਜਾਂ ਫਿਰ ਜਿਵੇਂ ਆਪਾਂ ਇੱਥੋਂ ਹੀ ਚੱਕ ਕੇ ਇਹਨੂੰ ਕੁੰਡਿਆਂ ਨੂੰ ਐਵੇਂ ਜਿਵੇਂ ਐਵੇਂ ਚੱਕ ਲੈਂਦੇ ਆ, ਜਿੱਥੋਂ ਆਪਾਂ ਕੁੰਡੇ ਆਹ ਚੜਾਏ ਸੀ, ਐਵੇਂ ਵੀ ਤੁਸੀਂ ਪਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗੇ। ਪਰ ਮੈਂ ਤਾਂ ਇੱਥੇ ਬੰਦ ਕਰਕੇ ਬਾਅਦ ਚ ਸੂਈ ਨਾਲ ਫੇਰ ਡਬਲ ਕਰਕੇ ਇਹਨੂੰ ਸਿਉਂਗੀ। ਆ ਦੇਖੋ, ਮੈਂ ਤਾਂ ਇਹਨੂੰ ਬੰਦ ਕਰ ਦੂੰਗੀ ਇੱਥੇ। ਤੁਹਾਨੂੰ ਆਹ ਤਾਰ ਕੇ ਨਾ ਬੰਦ ਕਰਕੇ ਫਿਰ ਤੁਹਾਨੂੰ ਮੈਂ ਦੱਸਦੀ ਆ ਵੀ ਸੀਣਾ ਕਿਵੇਂ ਆ। ਬਾਕੀ ਆਪਾਂ ਫਿਰ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਸੀ ਹੋਈ, ਤੇ ਤੁਹਾਨੂੰ ਹੁਣ ਦੱਸ ਦਾਂਗੇ ਵੀ ਕਿਵੇਂ ਸੀਣੀ ਆ। ਠੀਕ ਹੈ, ਇੱਥੇ ਆਪਾਂ ਨੇ ਬੰਦ ਕਰਕੇ ਇਹ ਤਾਰ ਲਿਆ ਜਿਹੜਾ ਆਪਾਂ ਨੇ ਆਹ ਗਲਾ ਬਣਾਇਆ ਇਹਦਾ। ਆ ਦੇਖੋ, ਆਪਣਾ ਗਲਾ ਬਣ ਕੇ ਕੰਪਲੀਟ ਹੈ। ਤੇ ਆ ਦੇਖੋ, ਇਹ ਆਪਣੇ ਬਣ ਗਏ ਪੱਲੇ। ਇੱਕ ਇਹ ਬਾਜੂ ਹੋ ਗਈ, ਇਹ ਪੱਲਾ ਹੋ ਗਿਆ, ਇਹ ਬਾਜੂ ਹੋ ਗਈ, ਪੱਲਾ। ਹੁਣ ਆਪਾਂ ਨੇ ਸੀਣਾ ਕਿਵੇਂ ਇਹਨੂੰ? ਦੇਖੋ, ਇਹ ਤਾਂ ਆਪਾਂ ਗਲਾ ਤਾਂ ਆਪਾਂ ਮਤਲਬ ਕਿ ਇਹਨੂੰ ਇੱਥੇ ਜਿੱਥੋਂ ਆਪਾਂ ਨੇ ਆ ਚੱਕੇ ਸੀਗੇ ਕੁੰਡੇ, ਇੱਥੇ ਮਿਲਾ ਕੇ ਇੱਥੇ ਇਹਨੂੰ ਸਾਰੇ ਨੂੰ ਐ ਸੀ ਲਾਂਗੇ। ਆ ਦੇਖੋ, ਆਪਣਾ ਗਲਾ ਐ ਬਣ ਕੇ ਤਿਆਰ ਹੋਊਗਾ। ਜਿਵੇਂ ਆਪਾਂ ਨੇ ਇਹ ਬਣਾਈ ਸੀ ਚੀਜ਼, ਸਾਰਾ ਆਪਾਂ ਐਵੇਂ ਸੀ ਲਾਂਗੇ ਇਹਨੂੰ ਗਲੇ ਨੂੰ ਸਿਰੇ ਤੱਕ, ਮਤਲਬ ਕਿ ਪੱਟੀ ਪਹਿਲਾਂ। ਠੀਕ ਹੈ, ਇਹ ਸਾਰੀ ਪੱਟੀ ਜਿੱਥੋਂ ਆਪਾਂ ਨੇ ਆਹ ਦੇਖੋ ਇੱਥੋਂ ਚੱਕਿਆ ਨਾ ਆਪਾਂ ਨੇ ਇਹ ਕੁੰਡੇ ਤਿੰਨ ਦਾ ਇੱਕ ਬਣਾਇਆ, ਇੱਥੇ ਮਿਲਾ ਕੇ ਆਪਾਂ ਨੇ ਸੀਣੀ ਆ।
ਐਵੇਂ ਕਰਕੇ ਇਹ ਆਪਣਾ ਸੈਂਟਰ ਆ ਗਿਆ, ਜਿਹੜੇ ਆਪਾਂ ਨੇ ਦੋ ਐਕਸਟਰਾ ਚੀਜ਼ ਆਪਣਾ ਸਿਲਾਈਆਂ ਪਾਈਆਂ ਨੇ। ਹੁਣ ਆਪਾਂ ਆਜੋ ਵੀ ਸੀਣੀ ਕਿਵੇਂ ਆ। ਦੇਖੋ, ਇਹ ਪੱਲਾ ਇੱਥੋਂ ਆਪਾਂ ਨੇ ਆ ਅਟੈਚ ਕਰਿਆ ਨਾ, ਡਿਜ਼ਾਈਨ ਪਾਇਆ, ਇਹ ਇੱਥੋਂ ਇਹਨੂੰ ਐ ਸੀ ਦਾਂਗੇ ਗਲਾ ਆਪਾਂ ਮੋੜ ਕੇ। ਆ ਦੇਖੋ, ਫਿਰ ਇਹ ਇਹ ਆ ਜਾਏਗੀ ਪੱਲਾ, ਹੈਨਾ? ਇਧਰੋਂ ਇਹ ਜੁੜ ਜੇਗੀ, ਪੱਲਾ ਆਪਣਾ ਜੁੜ ਜਾਣਾ। ਜਦੋਂ ਆਪਣਾ ਕੰਪਲੀਟ ਹੋ ਜਾਏਗਾ, ਮਤਲਬ ਕਿ ਬਾਹਾਂ ਐ ਨਿਕਲ ਕੇ ਆ ਜਾਣੀਆਂ ਨੇ ਐਵੇਂ, ਤੇ ਆਹ ਚੀਜ਼ ਇਵੇਂ ਬਣੂਗੀ। ਆ ਬਾਕੀ ਤੁਹਾਨੂੰ ਕੱਲ ਨੂੰ ਸੀ ਕੇ ਦਿਖਾਵਾਂਗੇ ਆਪਾਂ ਅਗਲੀ ਵੀਡੀਓ 'ਚ ਵੀ ਕਿਵੇਂ ਆਪਾਂ ਨੇ ਬਣਾਈ ਇਹ frock. ਅੱਜੇ ਤਾਂ ਆਪਾਂ ਨੇ ਸੀਣੀ ਆ। ਦੇਖੋ, ਬਿਨਾਂ ਸਿੱਤੇ ਹੀ ਕਿੰਨੀ ਸੋਹਣੀ ਲੱਗ ਰਹੀ ਹੈ, ਹੈਨਾ? ਤੇ ਜਰੂਰ ਦੱਸਿਓ ਤੁਹਾਨੂੰ ਆਹ ਕਿਹੋ ਜਿਹੀ ਲੱਗੀ ਮੇਰੀ ਦੱਸਣ ਦਾ ਤਰੀਕਾ, frock ਬਣਾਈ ਆਪਾਂ ਨੇ। ਤੇ ਬਹੁਤ ਧੰਨਵਾਦ ਤੁਹਾਡਾ ਮੇਰੇ ਭੈਣਾਂ ਦਾ ਵੀਡੀਓ ਦੇਖਣ ਦਾ। ਓਕੇ, ਵਧੀਆ ਵਧੀਆ ਕਮੈਂਟ ਕਰਿਓ, ਠੀਕ ਹੈ? ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰਿਓ। ਬਾਕੀ ਧੰਨਵਾਦ।